ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਮੈਂ ਤੁਹਾਡਾ ਰਿਸ਼ੀ ਕੁਮਰਾ ਹੁਸ਼ਿਆਰਪੁਰ ਤੋਂ। ਸੋ ਅੱਜ ਹੁਸ਼ਿਆਰਪੁਰ ਦੇ ਵਿੱਚ ਮੌਸਮ ਦੇਖਣੇ ਵਾਲਾ ਹੈ ਕਿ ਮਤਲਬ 2 ਦਿਨਾਂ ਤੋਂ ਬਾਰਿਸ਼ ਪੈ ਰਹੀ ਸੀ, ਧੁੰਦ ਦਾ ਜਿਹੜਾ ਪ੍ਰਕੋਪ ਸੀ ਖਤਮ ਹੋ ਚੁੱਕਾ ਸੀ ਤੇ ਅੱਜ ਬੜੀ ਹੀ ਖਿੜੀ ਹੋਈ ਧੁੱਪ ਨਿਕਲੀ ਹੈ। ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਹੁਸ਼ਿਆਰਪੁਰ ਤੋਂ। ਤੇ ਜਿਸ ਰੋਡ ਤੇ ਆਪਾਂ ਖੜੇ ਹਾਂ, ਇਸ ਰੋਡ ਤੇ ਸਭ ਤੋਂ ਜ਼ਿਆਦਾ ਸਾਗ ਦੀਆਂ ਰੇਹੜੀਆਂ ਲੱਗੀਆਂ, ਜਿੱਥੇ ਕਿ ਪੰਜਾਬ ਦੇ ਵਿੱਚ ਸਾਗ ਲੋਹੜੀ ਵਾਲੇ ਦਿਨ ਬਣਦਾ ਹੈ, ਘਰਾਂ ਦੇ ਵਿੱਚ ਹਰ ਘਰ 'ਚ ਸਾਗ ਬਣਦਾ ਹੈ, ਉਸ ਦੀਆਂ ਵੀ ਕਾਫੀ ਰੇਹੜੀਆਂ ਲੱਗੀਆਂ ਹੋਈਆਂ ਹੈ। ਤੇ ਬਹੁਤ ਹੀ ਵਧੀਆ ਮੌਸਮ ਹੈ ਇਸ ਟਾਈਮ। ਅੱਜ ਜਿਹੜੀ ਲੋਹੜੀ ਹੈ, ਧੁੱਪ ਨਾਲ ਖਿੜੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਦਿਖਾਉਂਦੇ ਹਾਂ ਅਸੀਂ ਤਸਵੀਰਾਂ ਹੁਸ਼ਿਆਰਪੁਰ ਤੋਂ। ਤੇ ਇਸ ਟਾਈਮ ਦਾ ਜਿਹੜਾ ਮੌਸਮ ਹੈ ਹੁਸ਼ਿਆਰਪੁਰ ਦਾ, ਸੋ ਪੂਰੀ ਧੁੱਪ ਨਿਕਲੀ ਹੋਈ ਹੈ, ਖਿੜੀ ਹੋਈ ਹੈ। ਲੋਕ ਵੀ ਆਪਣੇ ਘਰਾਂ ਵਿੱਚੋਂ ਨਿਕਲੇ ਹੋਏ ਨੇ ਸ਼ਾਪਿੰਗ ਵਾਸਤੇ, ਦੇਖਿਆ ਜਾਵੇ ਤਾਂ। ਸੋ ਦੇਖ ਸਕਦੇ ਹੋ, ਬਹੁਤ ਹੀ ਮਤਲਬ ਧੁੱਪ ਵੀ ਐਨ ਖਿੜੀ ਹੋਈ ਹੈ ਪੂਰੀ, ਸੂਰਜ ਆਪਣੀਆਂ ਪੂਰੀਆਂ ਕਿਰਨਾਂ ਵਿਛਾ ਰਿਹਾ ਹੈ। ਤੇ ਹੁਸ਼ਿਆਰਪੁਰ ਦੇ ਵਿੱਚ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਇਸ ਟਾਈਮ ਮੌਸਮ ਦੀਆਂ। ਤੇ ਅੰਕਲ ਜੀ, ਕੀ ਨਾਮ ਆਪਣਾ?
ਨਰੇਸ਼ ਅਗਰਵਾਲ।
ਅੰਕਲ, ਕਿੱਦਾਂ ਅੱਜ ਧੁੱਪ ਨਿਕਲੀ ਹੈ, ਕਿੱਦਾਂ ਲੱਗਦਾ ਹੈ 2 ਦਿਨਾਂ ਬਾਅਦ?
ਬਹੁਤ ਵਧੀਆ, ਅੱਛਾ ਲੱਗ ਰਿਹਾ ਮੌਸਮ।
ਵਧੀਆ ਮੌਸਮ ਹੈ ਨਾ ਅੱਜ?
ਮੌਸਮ ਬਹੁਤ।
ਬਿਲਕੁਲ ਜੀ, ਬਿਲਕੁਲ। ਤੇ ਦੇਖ ਸਕਦੇ ਹੋ, ਲੋਕ ਵੀ ਮਤਲਬ ਮੌਸਮ ਦਾ ਆਨੰਦ ਲੈ ਰਹੇ ਨੇ ਕਿ 2 ਦਿਨਾਂ ਬਾਅਦ ਜਿੱਥੇ ਕਿ ਸ਼ਹਿਰ ਦੇ ਵਿੱਚ ਅੱਜ ਹੁਸ਼ਿਆਰਪੁਰ ਦੇ ਬਿਲਕੁਲ ਨਾਲ ਕੰਢੀ ਖੇਤਰ ਵੀ ਲੱਗਦਾ ਹੈ ਤੇ ਹਿਮਾਚਲ ਵੀ ਇੱਥੋਂ ਦੀ ਬਹੁਤੀ ਦੂਰ ਨਹੀਂ, 19 ਕਿਲੋਮੀਟਰ ਤੋਂ ਸ਼ੁਰੂ ਹੋ ਜਾਂਦਾ ਹੈ, ਜਿਸ ਜਗ੍ਹਾ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਦ੍ਰਿਸ਼। ਸੋ ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਸੂਰਜ ਵੀ ਪੂਰੀ ਤਰ੍ਹਾਂ ਨਾਲ ਖਿੜਿਆ ਹੋਇਆ ਹੈ ਤੇ ਲੋਹੜੀ ਦੇ ਤਿਉਹਾਰ ਤੇ ਲੋਕ ਸ਼ਾਪਿੰਗ ਕਰ ਰਹੇ ਨੇ, ਲੋਹੜੀ ਦੀਆਂ ਖੁਸ਼ੀਆਂ ਮਾਣ ਰਹੇ ਨੇ। ਸੋ ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਇਸ ਵਕਤ ਹੁਸ਼ਿਆਰਪੁਰ ਤੋਂ, ਜਿਹੜਾ ਕਿ ਤੁਹਾਨੂੰ ਆਪਾਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਮੌਸਮ ਦੇਖ ਸਕਦੇ ਹੋ। ਸੋ ਅੱਜ AQI ਦੇ ਹਿਸਾਬ ਨਾਲ ਵੀ ਮੌਸਮ ਦੇਖਿਆ ਜਾਵੇ ਤਾਂ 163 ਦੱਸਿਆ ਜਾ ਰਿਹਾ ਹੈ ਤੇ ਧੁੱਪ ਵੀ ਪੂਰੀ ਤਰ੍ਹਾਂ ਨਾਲ ਖਿੜੀ ਹੋਈ ਹੈ, ਠੰਡ ਵੀ ਘਟੀ ਹੈ ਤੇ ਲੋਕਾਂ ਵਿੱਚ ਆਵਾਜਾਈ ਵੀ ਸ਼ੁਰੂ ਹੋ ਚੁੱਕੀ ਹੈ।